ਅਸੀਂ ਬਨਾਰਸ ਗਏ ਸੀਗੇ, ਬਹੁਤ ਹੀ ਰੌਣਕਾਂ ਸੀ ਅਤੇ ਜਿਵੇਂ ਬੰਦਾ ਉੱਥੇ ਬਨਾਰਸ ਜਾਂਦਾ ਆ, ਜਾਂਦਾ ਖੁਸ਼ੀ ਖੁਸ਼ੀ ਆ, ਪਰ ਆਉਣ ਨੂੰ ਮਨ ਨਹੀਂ ਕਰਦਾ। ਹੁਣ ਸਾਰਿਆਂ ਦਾ ਮਨ ਥੋੜ੍ਹਾ ਉਦਾਸ ਜਿਹਾ ਆ, ਕਿਉਂਕਿ ਉੱਥੋਂ ਆਉਣ ਨੂੰ ਜੀਅ ਨਹੀਂ ਸੀ ਕਰਦਾ। ਸੋ ਇੱਕ ਰਚਨਾ ਸ਼ੇਅਰ ਕਰਦਾ ਜੀ। ਹੋ ਖੁਸ਼ੀ ਖੁਸ਼ੀ ਕਾਂਸ਼ੀ ਨੂੰ ਜਾਈਏ, ਆਉਣ ਵੇਲੇ ਮਨ ਭਰਦਾ। ਤੈਨੂੰ ਮਿਲਣ ਦੀ ਤਾਂਘ ਐ ਪ੍ਰੀਤਮ, ਵਿਛੜਨ ਤੋਂ ਮਨ ਡਰਦਾ। ਸੱਚ ਉਹ ਗਗਨ ਧਨਾਲਾ ਵਾਲਿਆ, ਗੁਰੂ ਬਿਨਾਂ ਨਾ ਕੋਈ ਖੜਦਾ। ਮੈਨੂੰ ਕੋਲ ਹੀ ਰੱਖ ਲਓ ਸਤਿਗੁਰੂ ਜੀ, ਮੇਰਾ ਜਾਣ ਨੂੰ ਜੀ ਨਹੀਂ ਕਰਦਾ। ਮੈਨੂੰ ਕੋਲ ਹੀ ਰੱਖ ਲਓ ਸਤਿਗੁਰੂ ਜੀ, ਮੇਰਾ ਜਾਣ ਨੂੰ ਜੀ ਨਹੀਂ ਕਰਦਾ। ਜੈ ਗੁਰਦੇਵ, ਧੰਨ ਗੁਰਦੇਵ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਗੁਰੂ ਸਾਧ ਸੰਗਤ ਜੀਓ, ਮੈਂ ਤੁਹਾਡਾ ਆਪਣਾ ਗਗਨ ਧਨਾਲ, ਨਾਲ ਮੇਰੇ ਵੱਡੇ ਵੀਰ ਯੂਕੇ ਤੋਂ ਰਾਜ ਚੋਪੜਾ ਜੀ ਅਤੇ ਹੋਰ ਸਤਿਕਾਰਯੋਗ ਵੀਰ, ਅਤੇ ਬਾਈ ਲਾਈਵ ਨਿਊਜ਼ ਦਾ ਬਹੁਤ ਬਹੁਤ ਧੰਨਵਾਦ, ਜੱਸੀ ਗੱਡੂ ਭਾਜੀ, ਜਿਨ੍ਹਾਂ ਨੇ ਸਾਨੂੰ ਤੁਹਾਡੇ ਨਾਲ ਪੂਰਾ ਮਤਲਬ ਜੋੜ ਕੇ ਰੱਖਿਆ।
ਬੋਲੇ ਸੋ ਨਿਰਭੈ ਜਗਤ gururavidassmaharajji ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਰਵਨਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਸਾਰੀ ਸੰਗਤ ਦੇਖਦੇ ਹੋਏ ਆ, ਬੇਗਮ ਐਕਸਪ੍ਰੈਸ ਜਲੰ ਬੇਗਮਪੁਰਾ ਐਕਸਪ੍ਰੈਸ ਜਲੰਧਰ ਲੱਗ ਗਈ ਆ ਟ੍ਰੇਨ ਦੇ। ਅਸੀਂ ਸੰਤਾਂ ਮਹਾਂਪੁਰਸ਼ਾਂ ਨਾਲ ਆਏ, ਡੇਰਾ ਸੱਚਖੰਡ ਦੇ ਬੱਲਾ ਮਹਾਂਪੁਰਸ਼ਾਂ ਦੇ ਗੱਦੀ ਦੇ ਬਿਰਾਜਮਾਨ ਨਿਰੰਜਨ ਦਾਸ ਮਹਾਰਾਜ ਦੀ ਹਜ਼ੂਰੀ 'ਚ ਅਸੀਂ ਸਾਰੇ ਆਏ ਆ। ਬਹੁਤ ਹੀ ਖੁਸ਼ੀਆਂ ਹੋ ਕੇ ਆਏ ਆ। ਬਹੁਤ ਮਾਲਕ ਨੇ ਸਾਡੇ 'ਤੇ ਕਿਰਪਾ ਕੀਤੀ ਆ। ਸਾਡੇ ਸਾਰੇ ਜਿੰਨੀਆਂ ਵੀ ਆਸਾਂ ਲੈ ਕੇ ਆਏ, ਸਾਰੇ ਖੁਸ਼ ਹੋ ਕੇ ਆਏ ਆ। ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਜਿੰਨਾ ਵੀ ਸਾਡਾ ਮੀਡੀਆ ਚੈਨਲ ਆ, ਉਹਨਾਂ ਸਾਰੀ ਬਹੁਤ ਬਹੁਤ ਧੰਨਵਾਦ ਕਰਦੇ ਆ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਇਹ ਹਰ ਟਾਈਮ ਤੁਹਾਨੂੰ ਹਰ ਪ੍ਰੋਗਰਾਮ ਤੁਹਾਨੂੰ ਨਾਲ ਹੀ ਇਹ ਦਿਖਾਈ ਜਾਂਦੇ ਆ, ਲਾਈਵ ਦਿਖਾਈ ਜਾਂਦੇ ਆ ਔਰ ਬਾਈ ਚੈਨਲ ਜਿਹੜਾ ਆ ਲਾਈਵ ਪ੍ਰੋਗਰਾਮ ਦਿਖਾਉਂਦਾ। ਵੱਧ ਤੋਂ ਵੱਧ ਸ਼ੇਅਰ ਕਰੋ ਗੁਰੂ ਪਿਆਰੀ ਸਾਧ ਸੰਗਤ ਜੀ। ਜੀ ਜਿੰਨੇ ਵੀ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿੰਨੇ ਵੀ ਸਾਡੇ ਕਲਾਕਾਰ ਗਏ ਸੀ, ਜਿੰਨੇ ਵੀ ਸਾਡੇ ਮਿਸ਼ਨਰੀ ਗਏ ਸੀਗੇ, ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ। ਬਹੁਤ ਹੀ ਸਾਡਾ ਸਹਿਯੋਗ ਦਿੱਤਾ ਔਰ ਸੇਵਾਦਾਰ ਵੀ ਬਹੁਤ ਵਧੀਆ ਸੀਗਾ, ਬਹੁਤ ਸੇਵਾ ਕੀਤੀ ਆ। ਔਰ ਡੇਰਾ ਸੱਚਖੰਡ ਦੇ ਬੱਲਾ ਮਹਾਂਪੁਰਸ਼ਾਂ ਨੇ ਜਿੰਨੀ ਵੀ ਸਾਡੀ ਵਿਵਸਥਾ ਕੀਤੀ ਸੀ, ਸਾਨੂੰ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਔਰ ਬਹੁਤ ਹੀ ਵਧੀਆ ਟ੍ਰੇਨ ਵਿੱਚ ਲੰਗਰ ਵੀ ਸੀਗਾ, ਸੇਵਾਦਾਰ ਵੀ ਆਪਣੀ ਸੇਵਾ ਨਿਭਾਉਣ ਡਿਆ ਸੀ। ਬਹੁਤ ਸਾਰੀ ਸੰਗਤ ਬਹੁਤ ਖੁਸ਼ ਸੀ। ਅਸੀਂ ਧੰਨਵਾਦ ਕਰਦੇ ਡੇਰਾ ਸੱਚਖੰਡ ਦੇ ਬੱਲਾ ਮਹਾਂਪੁਰਸ਼ਾਂ ਦਾ, ਸਾਰੀ ਸੰਗਤ ਦਾ ਕਰਦੇ ਆ, ਜਿਨ੍ਹਾਂ ਦੀ ਉਹਨਾਂ ਦੀ ਹਜ਼ੂਰੀ 'ਚ ਗਏ ਸੀਗੇ, ਉਹਨਾਂ ਹਜ਼ੂਰੀ 'ਚ ਵਾਪਸ ਆਏ ਆ। ਇੰਨਾ ਕੁਛ ਕਹਿੰਦਾ ਸਾਰੀ ਸੰਗਤ ਨੂੰ ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ ਸਤਿਗੁਰੂ ਸਰਵੰਦਾ ਮਹਾਰਾਜ, ਜੋ ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੈ ਗੁਰਦੇਵ।